ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਤੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਯਹੋਵਾ ਦਾ ਭੇਤ। ਪੜ੍ਹਾਂਗੇ ਅਸੀਂ ਜ਼ਬੂਰਾਂ ਦੀ ਪੁਸਤਕ, ਉਹਦਾ 25 ਬਾਬ, ਉਹਦੀ 14 ਆਇਤ ਵਿੱਚ ਲਿਖਿਆ, ਯਹੋਵਾ ਦਾ ਭੇਤ ਉਸ ਦੇ ਡਰ ਮੰਨਣ ਵਾਲਿਆਂ ਦੇ ਲਈ ਹੈ ਅਤੇ ਉਹ ਆਪਣਾ ਨੇਮ ਉਹਨਾਂ ਨੂੰ ਦੱਸੇਗਾ। ਹਾਲੇਲੂਇਆ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਯਹੋਵਾ ਦਾ ਭੇਤ, ਭਾਵ ਕਿ ਪਰਮੇਸ਼ਰ ਦਾ ਭੇਤ, ਜਿੰਨੇ ਵੀ ਧਰਤੀ ਦੇ ਉੱਤੇ ਲੋਕ ਰਹਿੰਦੇ ਨੇ, ਜਿੰਨੇ ਵੀ ਪਰਮੇਸ਼ਰ ਦਾ ਡਰ ਆਪਣੇ ਜੀਵਨ ਦੇ ਵਿੱਚ ਰੱਖਦੇ ਨੇ, ਤੇ ਪ੍ਰਭੂ ਆਪਣਾ ਭੇਤ, ਪਰਮੇਸ਼ਰ ਆਪਣਾ ਭੇਤ ਉਹਨਾਂ ਲੋਕਾਂ ਦੇ ਉੱਤੇ ਖੋਲ੍ਹਦਾ ਹੈ। ਹਾਲੇਲੂਇਆ। ਵੇਖੋ, ਇਹ ਭੇਤ ਪ੍ਰਭੂ ਸਾਰਿਆਂ ਲੋਕਾਂ ਦੇ ਉੱਤੇ ਨਹੀਂ ਖੋਲ੍ਹਦਾ, ਸਿਰਫ ਉਹਨਾਂ ਲੋਕਾਂ ਤੇ ਹੀ ਜਿਹੜੇ ਪੂਰੇ ਮਨ ਦੇ ਨਾਲ, ਪੂਰੇ ਦਿਲ ਦੇ ਨਾਲ ਪਰਮੇਸ਼ਰ ਦੇ ਉੱਤੇ ਯਕੀਨ ਤੇ ਵਿਸ਼ਵਾਸ ਰੱਖਦੇ ਨੇ, ਤੇ ਫਿਰ ਖੁਦਾ ਆਪਣਾ ਨੇਮ, ਆਪਣੀਆਂ ਗਹਿਰੀਆਂ ਗੱਲਾਂ ਉਹਨਾਂ ਲੋਕਾਂ ਨੂੰ ਸਿਖਾਉਂਦਾ ਹੈ। ਹਾਲੇਲੂਇਆ। ਜਿਹੜੇ ਉਹਦਾ ਡਰ ਆਪਣੇ ਜੀਵਨ ਦੇ ਵਿੱਚ ਰੱਖਦੇ ਨੇ। ਹਾਲੇਲੂਇਆ। ਵੇਖਾਂਗੇ ਹੁਣ ਉਹਦਾ ਭੇਤ ਇਸ ਧਰਤੀ ਦੇ ਉੱਤੇ ਕੀ ਆ। ਹਾਲੇਲੂਇਆ। ਵਚਨ ਦੇ ਵਿੱਚ ਅੱਗੇ ਜਦੋਂ ਅਸੀਂ ਪੜ੍ਹਦੇ ਹਾਂ, ਪੜ੍ਹਾਂਗੇ ਅਸੀਂ ਅਫਸੀਆਂ ਦੀ ਕਿਤਾਬ, ਉਹਦਾ 1 ਬਾਬ, ਉਹਦੀ 9 ਆਇਤ ਵਿੱਚ ਲਿਖਿਆ, ਕਿਉਂ ਜੋ ਉਸਨੇ ਆਪਣੀ ਇੱਛਾ ਦੇ ਭੇਤ ਨੂੰ ਸਾਡੇ ਉੱਤੇ ਪ੍ਰਗਟ ਕੀਤਾ, ਆਪਣੇ ਉਸ ਨੇਕ ਇਰਾਦੇ ਦੇ ਅਨੁਸਾਰ ਜਿਹੜਾ ਉਹਨੇ ਮਸੀਹ ਦੇ ਵਿੱਚ ਧਾਰਿਆ। ਹਾਲੇਲੂਇਆ। ਵੇਖੋ, ਵਚਨ ਕਹਿੰਦਾ, ਕਿਉਂ ਜੋ ਪਰਮੇਸ਼ਰ ਨੇ ਆਪਣੀ ਇੱਛਾ ਦੇ ਭੇਤ ਨੂੰ ਸਾਡੇ ਉੱਤੇ ਪ੍ਰਗਟ ਕੀਤਾ। ਹਾਲੇਲੂਇਆ। ਜਿਹੜਾ ਉਹਨੇ ਯਿਸੂ ਮਸੀਹ ਦੇ ਵਿੱਚ ਧਾਰਿਆ। ਹਾਲੇਲੂਇਆ। ਸੋ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਵਚਨ ਦੇ ਵਿੱਚ ਲਿਖਿਆ ਕਿ ਆਦਿ ਵਿੱਚ ਸ਼ਬਦ ਹੀ, ਸ਼ਬਦ ਪਰਮੇਸ਼ਰ ਦੇ ਨਾਲ ਹੀ, ਸ਼ਬਦ ਹੀ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਇਹੀ ਪਰਮੇਸ਼ਰ ਦਾ ਕੀ ਆ? ਭੇਤ। ਹਾਲੇਲੂਇਆ। ਵੇਖੋ, ਜਿੰਨੇ ਵੀ ਭੈਣ ਭਰਾ ਪਰਮੇਸ਼ਰ ਦਾ ਡਰ ਆਪਣੇ ਜੀਵਨ ਦੇ ਵਿੱਚ ਰੱਖਦੇ ਨੇ ਤੇ ਫਿਰ ਉਹਦੇ ਭੇਤ ਨੂੰ ਸਮਝਦੇ ਨੇ। ਅੱਜ ਵੇਖੋ ਭੈਣ ਭਰਾਓ, ਹੋ ਸਕਦਾ ਬਹੁਤ ਸਾਰੇ ਲੋਕ ਅਜੇ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਨਾ ਕਰਦੇ ਹੋਣ। ਵੇਖੋ, ਪਰ ਵਚਨ ਕਹਿੰਦਾ ਕਿ ਯਹੋਵਾ ਦਾ ਭੇਤ, ਭਾਵ ਕਿ ਪਰਮੇਸ਼ਰ ਦਾ ਭੇਤ, ਜਿੰਨੇ ਲੋਕ ਡਰ ਆਪਣੇ ਜੀਵਨ ਦੇ ਵਿੱਚ ਰੱਖ ਕੇ ਚੱਲਦੇ ਨੇ ਤੇ ਖੁਦਾ ਉਹਨਾਂ ਦੇ ਉੱਤੇ ਭੇਤ ਖੋਲ੍ਹਦਾ ਹੈ। ਅੱਜ ਵੇਖੋ, ਬਹੁਤ ਸਾਰੇ ਲੋਕ ਪ੍ਰਭੂ ਦੇ ਵੱਲ ਆ ਰਹੇ ਨੇ। ਹਾਲੇਲੂਇਆ। ਵੇਖੋ, ਉਹ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਡਰ ਰੱਖਦੇ ਹੋਣੇ ਆ ਤੇ ਪਰਮੇਸ਼ਰ ਨੇ ਚਾਹਿਆ ਕਿ ਇਹਨਾਂ ਉੱਤੇ ਉਹ ਭੇਤ ਖੁੱਲ੍ਹੇ। ਅੱਜ ਵੇਖੋ ਕਿੰਨੇ ਲੋਕ ਯਿਸੂ ਮਸੀਹ ਦੇ ਵੱਲ ਆ ਰਹੇ ਆ। ਵੇਖੋ, ਪ੍ਰਭੂ ਉਹਨਾਂ ਦੇ ਉੱਤੇ ਵੀ ਆਪਣਾ ਭੇਤ ਖੋਲ੍ਹਣਾ ਚਾਹੁੰਦਾ ਆ ਕਿ ਮੈਂ ਧਰਤੀ ਦੇ ਉੱਤੇ ਕੀ ਲਈ? ਇੱਕ ਦੇਹ ਲਈ, ਇੱਕ ਸਰੀਰ ਲਿਆ। ਕਿਉਂਕਿ ਵਚਨ ਦੇ ਵਿੱਚ ਕੀ ਲਿਖਿਆ ਕਿ ਉਸ ਨੇਕ ਇਰਾਦੇ ਦੇ ਨਾਲ ਜਿਹੜਾ ਉਸਨੇ ਮਸੀਹ ਦੇ ਵਿੱਚ ਧਾਰਿਆ। ਹਾਲੇਲੂਇਆ। ਤੇ ਵਚਨ ਕਹਿੰਦਾ ਕਿ ਸ਼ਬਦ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਸ਼ਬਦ ਨੇ ਕੀ ਲਈ? ਇੱਕ ਦੇਹ ਲਈ। ਸ਼ਬਦ ਨੇ ਕੀ ਲਿਆ? ਇੱਕ ਧਰਤੀ ਦੇ ਉੱਤੇ ਸਰੀਰ ਲਿਆ। ਹਾਲੇਲੂਇਆ। ਵੇਖੋ, ਇਸ ਧਰਤੀ ਦੇ ਉੱਤੇ ਇੱਕੋ ਵਾਰ ਹੀ ਇਹ ਸ਼ਬਦ ਨੇ ਦੇਹ ਲਈ ਆ, ਵਾਰ-ਵਾਰ ਉਹਨੇ ਦੇਹ ਨਹੀਂ ਲਈ। ਵਚਨ ਦੇ ਵਿੱਚ ਲਿਖਿਆ, ਸ਼ਬਦ ਨੇ ਦੇਹ ਲਈ ਤੇ ਉਸ ਦੇਹ ਦੇ ਵਿੱਚ ਹੋ ਕੇ ਆਪਣੀ ਜਾਨ ਪੂਰੀ ਦੁਨੀਆ ਦੇ ਲਈ ਦਿੱਤੀ। ਹਾਲੇਲੂਇਆ। ਇਸ ਕਰਕੇ ਦਿੱਤੀ ਕਿ ਖੁਦਾ ਇੱਕ ਇੱਕ ਇਨਸਾਨ ਨੂੰ ਉਸ ਦੇਹ ਦੇ ਦੁਆਰਾ, ਯੀਸ਼ੂ ਮਸੀਹ ਦੇ ਦੁਆਰਾ ਤੇ ਹਰ ਇੱਕ ਇਨਸਾਨ ਨੂੰ ਬਚਾਵੇ। ਹਾਲੇਲੂਇਆ। ਪਰ ਵੇਖੋ, ਪਰਮੇਸ਼ਰ ਇਸ ਭੇਤ ਨੂੰ ਉਹਨਾਂ ਲੋਕਾਂ ਦੇ ਉੱਤੇ ਖੋਲ੍ਹਦਾ ਆ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਉਹਦਾ ਡਰ ਰੱਖਿਆ। ਹਾਲੇਲੂਇਆ। ਵੇਖੋ, ਮੈਨੂੰ ਪਤਾ ਕਿ ਹੋਰ ਬਹੁਤ ਸਾਰੇ ਭੈਣ ਭਰਾ ਹੋਣੇ ਨੇ ਜਿਹੜੇ ਪਰਮੇਸ਼ਰ ਦੇ ਉੱਤੇ ਆਸ ਰੱਖਦੇ ਹੋਣੇ ਨੇ, ਜਿਹੜਾ ਪੂਰਾ ਵਿਸ਼ਵਾਸ ਤੇ ਇਮਾਨਦਾਰੀ ਦੇ ਨਾਲ ਚੱਲਦੇ ਹੋਣੇ ਆ। ਵੇਖੋ ਭੈਣ ਭਰਾਓ, ਤੁਹਾਡੇ ਉੱਤੇ ਵੀ ਪਰਮੇਸ਼ਰ ਆਪਣੇ ਭੇਤ ਨੂੰ ਖੋਲ੍ਹੇਗਾ। ਜੇ ਤੁਸੀਂ ਇਮਾਨਦਾਰ ਜੇ, ਜੇ ਤੁਸੀਂ ਪਰਮੇਸ਼ਰ ਦੇ ਖੋਜੀ ਜੇ, ਜੇ ਪੂਰਾ ਡਰ ਉਹਦੇ ਜੀਵਨ ਦੇ ਵਿੱਚ ਰੱਖਦੇ ਜੇ, ਤੇ ਪ੍ਰਭੂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਭੇਤ ਤੁਹਾਡੇ ਤੇ ਖੋਲ੍ਹੇਗਾ। ਵੇਖੋ, ਪਰਮੇਸ਼ਰ ਦਾ ਭੇਤ ਹੀ ਇਹੋ ਹੀ ਆ। ਹਾਲੇਲੂਇਆ। ਜਿਹੜਾ ਉਹਨੇ ਮਸੀਹ ਦੇ ਵਿੱਚ ਧਾਰਿਆ। ਹਾਲੇਲੂਇਆ। ਵੇਖੋ, ਜਦੋਂ ਅਸੀਂ ਧਾਰਮਿਕ ਗ੍ਰੰਥ ਨੂੰ ਪੜ੍ਹਦੇ ਹਾਂ, ਕਿਸੇ ਵੀ ਪੁਸਤਕ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਪਰਮੇਸ਼ਰ ਸ਼ਬਦ ਆਊਗਾ, ਇੱਕ ਪ੍ਰਭੂ ਆਊਗਾ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ ਕਿ ਯੀਸ਼ੂ ਮਸੀਹ ਨੂੰ ਪ੍ਰਭੂ ਕਿਹਾ ਗਿਆ। ਹਾਲੇਲੂਇਆ। ਵੇਖੋ, ਜਿੰਨੇ ਵੀ ਧਰਤੀ ਦੇ ਉੱਤੇ ਪ੍ਰਭੂ ਦੇ ਦਾਸ ਆਏ ਨੇ, ਸੰਤ ਆਏ ਨੇ, ਬੜੇ ਆਦਰ ਦੇ ਯੋਗ ਨੇ, ਪਰ ਕਿਸੇ ਨੂੰ ਪ੍ਰਭੂ ਦਾ ਨਾਂ ਨਹੀਂ ਦਿੱਤਾ ਗਿਆ। ਪ੍ਰਭੂ ਦਾ ਨਾਂ ਸਿਰਫ ਉਸ ਸ਼ਬਦ ਨੂੰ ਦਿੱਤਾ ਗਿਆ ਹੈ, ਭਾਵ ਕਿ ਯੀਸ਼ੂ ਮਸੀਹ ਨੂੰ ਪ੍ਰਭੂ ਦਾ ਨਾਮ ਦਿੱਤਾ ਗਿਆ ਹੈ। ਸਾਰਾ ਭੇਤ, ਸਾਰੀ ਉਹਦੀ ਸੰਪੂਰਨਤਾਈ ਯੀਸ਼ੂ ਮਸੀਹ ਦੇ ਵਿੱਚ ਹੋ ਕੇ ਵਸਦੀ ਹੈ। ਵੇਖੋ, ਪ੍ਰਭੂ ਨੇ ਵੀ ਕੀ ਕਿਹਾ ਕਿ ਮੈਂ ਕਿੱਥੋਂ ਆਇਆ ਹਾਂ? ਪ੍ਰਭੂ ਨੇ ਕਿਹਾ, ਮੈਂ ਸਵਰਗ ਦੇ ਵਿੱਚੋਂ ਆਇਆ ਹਾਂ ਤੇ ਸਵਰਗ ਦੇ ਵਿੱਚ ਜਾਣਾ ਹੈ। ਹਾਲੇਲੂਇਆ। ਜੇ ਅੱਜ ਕੋਈ ਭੈਣ ਭਰਾ ਕਵੇ ਕਿ ਨਹੀਂ, ਆਹ ਵੀ ਸੰਤ ਆਇਆ ਤੇ ਇਹਨੇ ਵੀ ਕਿਹਾ, ਵੇਖੋ ਭੈਣ ਭਰਾਓ, ਕਿਸੇ ਵੀ ਸੰਤ ਨੇ, ਵੱਡੇ ਤੋਂ ਵੱਡੇ ਰੱਬ ਦੇ ਦਾਸ ਨੇ ਵੀ ਨਹੀਂ ਕਿਹਾ ਕਿ ਮੈਂ ਸਵਰਗ ਵਿੱਚੋਂ ਆਇਆ ਹਾਂ ਤੇ ਸਵਰਗ ਵਿੱਚ ਜਾਣਾ ਹੈ ਤੇ ਤੁਹਾਨੂੰ ਸਵਰਗ ਵਿੱਚ ਲੈ ਕੇ ਜਾਵਾਂਗਾ। ਵੇਖੋ, ਇਹ ਭੇਤ ਜਿਹੜਾ ਪਰਮੇਸ਼ਰ ਨੇ ਪ੍ਰਗਟ ਕੀਤਾ, ਯੀਸ਼ੂ ਮਸੀਹ ਨੇ ਕੀ ਕਿਹਾ ਕਿ ਮੈਂ ਸਵਰਗ ਦੇ ਵਿੱਚ ਜਾ ਰਿਹਾ ਤੇ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਜਾ ਰਿਹਾ ਹਾਂ, ਤੇ ਜਦੋਂ ਆਵਾਂਗਾ ਤੇ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾਵਾਂਗਾ। ਧਰਤੀ ਦੇ ਉੱਤੇ ਕਦੇ ਕਿਸੇ ਨੇ ਕਿਹਾ ਕਿ ਸੰਤ ਨੇ ਕਿਹਾ ਕਿ ਮੈਂ ਆਵਾਂਗਾ ਤੇ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾਵਾਂਗਾ? ਹਾਲੇਲੂਇਆ। ਵੇਖੋ, ਪਵਿੱਤਰ ਵਚਨ ਦੇ ਵਿੱਚ ਕਿਸੇ ਵੀ ਇਨਸਾਨ ਨੂੰ ਵਡਿਆਈ ਨਹੀਂ ਮਿਲਦੀ, ਵਡਿਆਈ ਸਿਰਫ ਯੀਸ਼ੂ ਮਸੀਹ ਨੂੰ ਮਿਲਦੀ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਪ੍ਰਕਾਸ਼ ਦੀ ਪੋਥੀ ਨੂੰ ਵੀ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ, ਜਿਹੜਾ ਸਵਰਗਦੂਤ ਸੰਤ ਯੂਹੰਨਾ ਨੂੰ ਪੁਸਤਕ ਰਖਾ ਰਿਹਾ ਸੀ, ਪ੍ਰਕਾਸ਼ ਦੀ ਪੋਥੀ, ਵਚਨ ਦੇ ਵਿੱਚ ਲਿਖਿਆ ਕਿ ਸੰਤ ਯੂਹੰਨਾ ਕਹਿੰਦਾ ਕਿ ਮੈਂ ਉਹ ਦੂਤ ਦੇ ਪੈਰਾਂ ਦੇ ਵਿੱਚ ਝੁਕਿਆ, ਪਰ ਉਹਨੇ ਦੂਤ ਨੇ ਕਿਹਾ, ਤੂੰ ਮੇਰੇ ਅੱਗੇ ਨਾ ਝੁਕ, ਮੇਰੇ ਅੱਗੇ ਮੱਥਾ ਨਾ ਟੇਕ, ਉਹ ਜਿਹੜਾ ਸਿੰਘਾਸਨ ਤੇ ਬੈਠਾ ਆ, ਉਹਦਾ ਤੇ ਉਹਦੇ ਪੁੱਤਰ ਦੇ ਅੱਗੇ ਝੁਕ। ਹਾਲੇਲੂਇਆ। ਭਾਵ ਕਿ ਹੋਰ ਦੂਤਾਂ ਨੇ, ਵੇਖੋ, ਦੂਤ ਕਹਿੰਦਾ ਕਿ ਸਾਡੇ ਨਹੀਂ, ਦੂਤ ਨੇ ਕਿਹਾ ਕਿ ਮੈਂ ਵੀ ਤੁਹਾਡੇ ਭਰਾਵਾਂ ਦੇ ਵਿੱਚੋਂ ਆ, ਜਿਹੜੇ ਯਿਸੂ ਮਸੀਹ ਦੀ ਧਰਤੀ ਦੇ ਉੱਤੇ ਗਵਾਹੀ ਦਿੰਦੇ ਨੇ। ਹਾਲੇਲੂਇਆ। ਭਾਵ ਕਿ ਦੂਤ ਨੇ ਵੀ ਕਿਹਾ ਕਿ ਤੂੰ ਮੇਰੇ ਅੱਗੇ ਨਾ ਝੁਕ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਇਸ ਸ਼ਬਦ ਦੇ ਅੱਗੇ ਝੁਕੋ, ਇਸ ਸ਼ਬਦ ਦੀ ਮਹਿਮਾ ਕਰੋ। ਇਹੀ ਖੁਦਾ ਦਾ ਕੀ ਆ? ਭੇਤ। ਇਹੀ ਪਰਮੇਸ਼ਰ ਦਾ ਭੇਤ ਆ। ਵੇਖੋ, ਸਾਰੇ ਅੱਜ ਲੋਕ ਕਹਿੰਦੇ ਨੇ ਕਿ ਪਰਮੇਸ਼ਰ ਇੱਕ ਆ। ਹਾਲੇਲੂਇਆ। ਵੇਖੋ, ਜੇ ਪਰਮੇਸ਼ਰ ਇੱਕ ਆ ਤੇ ਉਹਦਾ ਭੇਤ ਵੀ ਫਿਰ ਇੱਕੋ ਹੀ ਆ, ਤੇ ਇੱਕੋ ਵਾਰ ਹੀ ਉਹਨੇ ਧਰਤੀ ਦੇ ਉੱਤੇ ਦੇਹ ਲਈ ਆ। ਹਾਲੇਲੂਇਆ। ਤੇ ਉਹ ਦੇਹ ਦਾ ਨਾਂ ਰੱਖਿਆ ਗਿਆ ਆ ਯਿਸੂ ਮਸੀਹ। ਤੇ ਅੱਜ ਉਹ ਉਸ ਦੇਹ ਦੇ ਦੁਆਰਾ ਹੋ ਕੇ ਹਰ ਇੱਕ ਇਨਸਾਨ ਨੂੰ ਬਚਾਉਣਾ ਚਾਹੁੰਦਾ ਹੈ, ਜਿਹੜਾ ਉਹਨੇ ਆਪਣੇ ਸਰੂਪ ਦੇ ਉੱਤੇ ਬਣਾਇਆ ਹੈ। ਹਾਲੇਲੂਇਆ। ਵੇਖੋ, ਪ੍ਰਭੂ ਬਚਾਉਣਾ ਚਾਹੁੰਦਾ ਹੈ ਤੇ ਇਸੇ ਲਈ ਤੇ ਸਵਰਗ ਦੇ ਵਿੱਚੋਂ ਉਹ ਸ਼ਬਦ ਆਣ ਕੇ ਤੇ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਸ ਸ਼ਬਦ ਦੇ ਦੁਆਰਾ ਹੀ, ਯਿਸੂ ਮਸੀਹ ਦੇ ਦੁਆਰਾ ਹੀ ਪੂਰੀ ਕਾਇਨਾਤ ਨੂੰ ਬਣਾਇਆ ਗਿਆ, ਪੂਰੀ ਸ੍ਰਿਸ਼ਟੀ ਨੂੰ ਬਣਾਇਆ ਗਿਆ। ਪੜ੍ਹ ਸਕਦੇ ਹਾਂ ਅਸੀਂ ਉਤਪਤੀ ਦੀ ਕਿਤਾਬ, ਉਹਦਾ 1 ਬਾਬ ਦੀ 1 ਆਇਤ ਵਿੱਚ ਲਿਖਿਆ ਕਿ ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਤੇ ਧਰਤੀ ਨੂੰ ਸਿਰਜਿਆ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਬੋਲਿਆ ਗਿਆ ਤੇ ਧਰਤੀ ਬਣਦੀ ਗਈ। ਸਾਰਾ ਕੁਝ ਸ਼ਬਦ ਦੇ ਦੁਆਰਾ ਬਣਿਆ। ਉਹ ਸ਼ਬਦ ਇਨਸਾਨ ਦੇ ਲਈ ਧਰਤੀ ਦੇ ਉੱਤੇ ਪਾਪ ਨੂੰ ਖਤਮ ਕਰਨ ਦੇ ਲਈ ਇਸ ਧਰਤੀ ਦੇ ਉੱਤੇ ਆਇਆ। ਤੇ ਅੱਜ ਉਹ ਸਾਰਿਆਂ ਨੂੰ ਬਚਾਉਣਾ ਚਾਹੁੰਦਾ ਹੈ। ਵੇਖੋ, ਇਹੀ ਪਰਮੇਸ਼ਰ ਦਾ ਕੀ ਆ? ਭੇਤ। ਇਹੀ ਪਰਮੇਸ਼ਰ ਦਾ ਕੀ ਆ? ਇੱਕ ਗਹਿਰਾ ਭੇਤ। ਅੱਜ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ। ਵੇਖੋ, ਪਰ ਜਦੋਂ ਅਸੀਂ ਪਵਿੱਤਰ ਵਚਨਾਂ ਨੂੰ ਪੜ੍ਹਦੇ ਹਾਂ, ਹੋਰ ਵੀ ਲਿਖਤਾਂ ਨੂੰ ਪੜ੍ਹਦੇ ਹਾਂ, ਉਹਦੇ ਵਿੱਚੋਂ ਆਰਾਮ ਨਾਲ ਆਪਾਂ ਇਸ ਭੇਤ ਨੂੰ ਸਮਝ ਸਕਦੇ ਹਾਂ। ਵੇਖੋ, ਅੱਜ ਜਿੰਨੇ ਭੈਣ ਭਰਾ ਇਸ ਭੇਤ ਨੂੰ ਸਮਝਣਾ ਚਾਹੁੰਦੇ ਆ, ਜੇ ਨਹੀਂ ਸਮਝ ਆ ਰਹੀ, ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਦੂਸਰੇ ਲੋਕ ਵੀ ਵੀਡੀਓ ਵੇਖਦੇ ਨੇ। ਵੇਖੋ ਭੈਣ ਭਰਾਓ, ਆਪ ਚੌਂਕੜੀ ਮਾਰ ਕੇ ਪ੍ਰਭੂ ਦੇ ਕਦਮਾਂ ਦੇ ਵਿੱਚ ਬਹਿ ਜਾਓ ਤੇ ਅੱਖਾਂ ਕਰੋ ਬੰਦ ਤੇ ਦੱਸੋ ਕਿ ਹੇ ਪਰਮੇਸ਼ਰ, ਮੈਨੂੰ ਬਣਾਉਣ ਵਾਲੇ, ਤੂੰ ਆਪਣਾ ਭੇਤ ਮੈਨੂੰ ਦੱਸ। ਤੇ ਪ੍ਰਭੂ ਆਪਣਾ ਭੇਤ ਆਪਣੇ ਪਿਆਰੇ ਪੁੱਤਰ ਯਿਸੂ ਮਸੀਹ ਨੂੰ ਤੁਹਾਡੇ ਉੱਤੇ ਪ੍ਰਗਟ ਕਰੇਗਾ। ਇਹਦੇ ਵਿੱਚ ਵੇਖੋ, ਕਿਸੇ ਦਾ ਕੁਝ ਵੀ ਨਹੀਂ, ਸਿਰਫ ਖੁਦਾ ਤੁਹਾਡੇ ਉੱਤੇ ਹੀ ਉਹਨੂੰ ਪ੍ਰਗਟ ਕਰੇਗਾ। ਹਾਲੇਲੂਇਆ। ਖੁਦਾ ਕਰੇਗਾ ਤੁਹਾਡੇ ਉੱਤੇ ਪ੍ਰਗਟ। ਕਿਉਂ? ਕਿਉਂਕਿ ਤੁਸੀਂ ਆਪਣੇ ਮਨ ਨਾਲ ਬੋਲਿਆ ਕਿ ਪ੍ਰਭੂ, ਤੂੰ ਮੈਨੂੰ ਆਪਣਾ ਸੱਚ ਦੱਸ ਕਿ ਸੱਚ ਹੈ ਕੀ, ਤੇਰਾ ਭੇਤ ਕੀ ਆ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਭਗਤੀ ਦਾ ਭੇਤ ਕੀ ਆ? ਵੱਡਾ। ਸਰੀਰ ਵਿੱਚ ਉਹ ਪ੍ਰਗਟ ਹੋਇਆ।
ਆਤਮਾ ਦੇ ਦੁਆਰਾ ਉਹ ਧਰਮੀ ਠਹਿਰਿਆ, ਦੂਤਾਂ ਦੇ ਦੁਆਰਾ ਵੇਖਿਆ ਗਿਆ। ਹਾਲੇਲੂਇਆ। ਤੇ ਕੌਮਾਂ ਦੇ ਵਿੱਚ ਉਹਦਾ ਪ੍ਰਚਾਰ ਕੀਤਾ ਗਿਆ। ਹਾਲੇਲੂਇਆ। ਇਹੀ ਭਗਤੀ ਦਾ ਭੇਤ ਆ ਜਿਹੜਾ ਇਨਸਾਨ ਧਰਤੀ ਦੇ ਉੱਤੇ ਰਹਿ ਕੇ ਕਰ ਰਿਹਾ ਹੈ। ਜੇ ਇਸ ਭੇਤ ਨੂੰ ਨਹੀਂ ਸਮਝਿਆ ਤੇ ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਸਵਰਗ ਦਾ ਦਰਵਾਜ਼ਾ ਮੈਂ। ਹਾਲੇਲੂਇਆ। ਦੇਖੋ, ਪ੍ਰਭੂ ਨੇ ਕਿਹਾ, ਰਾਹ, ਸੱਚ ਤੇ ਜੀਵਨ ਮੈਂ। ਪ੍ਰਭੂ ਨੇ ਕਿਹਾ, ਜਗਤ ਦਾ ਚਾਨਣ ਮੈਂ। ਸਭ ਕੁਝ ਪ੍ਰਭੂ ਨੇ ਕਿਹਾ ਮੈਂ, ਮੈਂ ਆ। ਤੇ ਫਿਰ ਵੇਖੋ, ਉਹੀ ਹੈ ਸਾਰਾ ਕੁਝ, ਉਹੀ ਖੁਦਾ ਦਾ ਭੇਤ ਆ, ਉਹਦੇ ਦੁਆਰਾ ਹੀ ਅਸੀਂ ਸਵਰਗ ਦੇ ਵਿੱਚ ਜਾ ਸਕਦੇ ਹਾਂ। ਤਾਂ ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।